ਇੱਕ ਜਗਤਪੁਰਾ ਪਿੰਡ ਜਿਹਦੇ ਵਿੱਚ ਪੰਜਾਬੀਆਂ ਦੀ ਵੋਟ 900, 900 ਵੋਟ ਤੇ ਪ੍ਰਵਾਸੀਆਂ ਦੀ ਵੋਟ 6500 ਵੋਟ। 6500 ਵੋਟ ਇੱਕ ਪਿੰਡ ਦੇ ਵਿੱਚ ਵਸਾਈ ਗਈ, ਲਿਆ ਕੇ ਪ੍ਰਵਾਸੀਆਂ ਦੀ ਉਹਨਾਂ ਦੀ ਵੋਟ ਬਣਾਈ ਗਈ। ਜ਼ਿੰਮੇਵਾਰ ਕੌਣ ਆ? ਗੁੱਸਾ ਨਾ ਕਰਿਓ, ਮੈਂ ਅੱਜ ਇੱਕ ਕਹਾਣੀ ਪੜ੍ਹ ਰਿਹਾ ਸੀਗਾ, ਸੁਣ ਰਿਹਾ ਸੀਗਾ, ਕੋਈ ਪਾਕਿਸਤਾਨ ਦਾ ਬੰਦਾ ਸੁਣਾ ਰਿਹਾ ਸੀ। ਲੈ ਬਾਈ, ਮਾਈਆਂ ਬੈਠੀਆਂ, ਬੇਬੇ ਬੈਠੀਆਂ, ਉਹ ਵੀਰ ਕੈਮਰੇ ਵਾਲਿਆ ਮਾੜਾ ਜਿਹਾ ਉਹਨਾਂ ਨੂੰ ਵੀ ਸੁਣਨ ਦਿਓ, ਪਾਸੇ ਹੋ ਕੇ ਮਾੜਾ ਜਿਹਾ। ਤਾਂ ਉਹ ਕਹਿੰਦਾ ਵੀ ਇੱਕ ਦਿਨ ਇੱਕ ਬੰਦੇ ਨੇ ਆਪਦੇ ਘਰੇ ਕੜਿੱਕੀ ਲਾਤੀ ਚੂਹੇ ਦੀ ਖਾਤਰ। ਚੂਹਾ ਆ ਗਿਆ ਕੁੱਕੜ ਕੋਲੇ ਵੀ ਮਿੱਤਰਾ, ਕੜਿੱਕੀ ਲੱਗ ਗਈ ਤੇ ਆਪਾਂ ਮਾਰੇ ਗਏ। ਉਹ ਕਹਿੰਦਾ ਮੈਨੂੰ ਕੀ ਡਰ ਆ, ਡਰ ਹੋਊਗਾ ਤੈਨੂੰ ਹੋਊਗਾ। ਉਹ ਚੂਹਾ ਗਿਆ ਬੱਕਰੇ ਕੋਲੇ ਵੀ ਯਾਰ ਕੜਿੱਕੀ ਲੱਗ ਗਈ ਘਰੇ ਤੇ ਉਹ ਕਹਿੰਦਾ ਬਾਈ ਤੂੰ ਆਪਣੀ ਬਣੀ ਨਿਬੇੜ, ਆਪਾਂ ਨੂੰ ਕੋਈ ਪਰਵਾਹ ਨਹੀਂ। ਚੂਹਾ ਗਿਆ ਢੱਗੇ ਕੋਲੇ, ਉਹ ਢੱਗਾ ਕਹਿੰਦਾ ਯਾਰ ਮੈਂ ਤਾਂ ਆਉਂਦਾ ਹੀ ਨਹੀਂ ਕੜਿੱਕੀ 'ਚ, ਮੈਂ ਕਿੱਥੇ ਆ ਜਾਊਂਗਾ, ਇਹ ਤੂੰ ਜਾਣ ਤੇਰੇ ਤੇ ਬਣੀ ਐ। ਚਲੋ ਜੀ, ਕੜਿੱਕੀ ਦੇ ਵਿੱਚ ਕਹਿੰਦੇ ਕਿਤੇ ਰਾਤ ਨੂੰ ਸੱਪ ਫਸ ਗਿਆ। ਤੇ ਬੰਦੇ ਦੇ ਘਰ ਵਾਲੀ ਨੇ ਸੋਚਿਆ ਵੀ ਚੂਹਾ ਫਸ ਗਿਆ ਕਿਤੇ, ਤੇ ਉਹਨੇ ਜਾ ਹੱਥ ਪਾਇਆ ਉਹਨੂੰ ਰਾਤ ਨੂੰ ਕਿਤੇ ਕੜਿੱਕੀ ਨੂੰ, ਤੇ ਸੱਪ ਨੇ ਮਾਰਿਆ ਡੰਗ ਤੇ ਉਹਦੇ ਘਰ ਵਾਲੀ ਦੀ ਬਾਂਹ ਲੀਲੀ ਹੋ ਗਈ। ਸਵੇਰੇ ਜਿਹੜੇ ਵੈਦ ਹਕੀਮ ਬੁਲਾਏ ਗਏ, ਉਹ ਕਹਿੰਦੇ ਬਈ ਇਹ ਤਾਂ ਇਹਦਾ ਇਲਾਜ ਕਰਨ ਦੀ ਖਾਤਰ ਆਪਾਂ ਨੂੰ ਮੁਰਗਾ ਚਾਹੀਦਾ, ਮੁਰਗੇ ਦਾ ਸੂਪ ਬਣਾ ਕੇ ਪਿਆਉਣਾ ਪੈਣਾ। ਲਓ ਜੀ, ਮੁਰਗੇ ਦੀ ਵਾਰੀ ਆ ਗਈ। ਚੂਹਾ ਕਹਿੰਦਾ ਕਿਉਂ, ਕੜਿੱਕੀ ਕਿਹਦੀ ਖਾਤਰ ਬਣੀ ਸੀ? ਧਰ ਲਿਆ ਮੁਰਗਾ। ਚਲੋ ਥੋੜੇ ਦਿਨਾਂ ਬਾਅਦ ਉਹ ਬਿਮਾਰ ਰਹੀ ਤੇ ਮਰ ਗਈ। ਜਿੱਦੇ ਉਹਦਾ ਸੰਸਕਾਰ ਕੀਤਾ ਇਹ ਮੁਸਲਮਾਨ ਉਹਦੇ ਕਰਦੇ ਹੋਣੇ ਆਪਦਾ ਕੰਮ ਕਾਰ, ਉਹ ਕਹਿੰਦਾ ਵੀ ਅੱਜ ਰਿਸ਼ਤੇਦਾਰ ਸਾਰੇ ਹੋਰ ਆਏ ਆ ਤੇ ਅੱਜ ਬੱਕਰਾ ਬਣਾ ਲਓ। ਉਹਦੇ ਬੱਕਰੇ ਦੀ ਵਾਰੀ ਆ ਗਈ। ਚੂਹਾ ਫਿਰ ਬੱਕਰੇ ਨੂੰ ਕਹਿੰਦਾ ਵੀ ਕਿਉਂ ਮਿੱਤਰਾ ਕਿਵੇਂ ਆ, ਤੂੰ ਤਾਂ ਕਹਿੰਦਾ ਆਪਣੀ ਬਣੀ ਨਿਬੇੜ। ਚਲੋ ਬੱਕਰਾ ਵੀ ਨਿਬੜ ਗਿਆ। ਉਹਦਾ ਭੋਗ ਪਿਆ ਜਿੱਦੇ, ਉਹਦੇ ਕਹਿੰਦੇ ਵੱਡਾ ਇਕੱਠ ਆ, ਹੁਣ ਢੱਗਾ ਵੀ ਧਰ ਲਓ। ਉਹ ਕਹਿੰਦਾ ਯਾਰ ਢੱਗੇ ਕੋਲ ਵਗ ਗਿਆ, ਕਹਿੰਦਾ ਕਿਉਂ? ਚੂਹਾ ਕਹਿੰਦਾ ਤੂੰ ਤਾਂ ਕਹਿੰਦਾ ਮੈਂ ਤਾਂ ਆਉਂਦਾ ਨਹੀਂ, ਕੜਿੱਕੀ 'ਚ ਆ ਗਿਆ ਨਾ। ਜਿਹੜਾ ਸਰਪੰਚ ਸਾਹਿਬ ਤੁਸੀਂ ਗੱਲ ਕਰਦੇ ਸੀ ਨਾ ਵੀ ਸਾਨੂੰ ਕੀ ਆ, ਉੱਧਰ ਬਣਾ ਦਿਓ, ਇੱਧਰ ਬਣਾ ਦਿਓ, ਇਹ ਗੱਲ ਨਹੀਂ ਆ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਪਿੰਡ ਵਾਲੋ ਗੁੱਸਾ ਨਾ ਕਰੋ, ਗੱਲ ਮੇਰੀ ਕੌੜੀ ਆ। ਪੰਜਾਬੀ ਮਾਂ ਬੋਲੀ ਦੀ ਖਾਤਰ ਤੁਸੀਂ ਚੰਡੀਗੜ੍ਹ ਦੇ ਬਿਲਕੁਲ ਨਾਲ ਬੈਠੇ ਹੋ। ਅਸੀਂ 20 ਵਾਰੀ ਇੱਥੇ ਇਕੱਠ ਕੀਤਾ, ਰੋਸ ਮੁਜ਼ਾਹਰੇ ਕੀਤੇ ਆ, ਡਾਂਗਾਂ ਵੀ ਖਾਧੀਆਂ ਪੁਲਿਸ ਦੀਆਂ, ਪਰਚੇ ਵੀ ਹੋਏ ਆ, ਅੰਦਰ ਵੀ ਗਏ ਆ। ਜਗਤਪੁਰੇ ਪਿੰਡ ਦੇ ਵਿੱਚੋਂ ਕਿੰਨੇ ਕੁ ਬੰਦੇ ਉੱਠ ਕੇ ਪੰਜਾਬੀ ਖਾਤਰ ਚੰਡੀਗੜ੍ਹ ਗਏ ਆ ਬਈ? ਆਹ ਪਾਣੀ ਦੀ ਲੜਾਈ ਆ, ਬਾਈ ਅਮਿਤੋਜ ਬੈਠਾ। ਸਾਨੂੰ 7 ਸਾਲ ਹੋ ਗਏ, 16-17 ਤੋਂ ਲੱਗੇ ਆ ਵੀ ਲਗਾਤਾਰ ਬੁੱਢੇ ਦਰਿਆ ਰਾਹੀਂ ਸਾਡੇ ਪੰਜਾਬ ਨੂੰ ਮਾਰਿਆ ਜਾ ਰਿਹਾ ਜ਼ਹਿਰਾਂ ਪਾ ਕੇ। ਗਏ ਹੋ?
ਨਹੀਂ, ਇਹਦਾ ਜਦੋਂ ਆਪਦੀ ਕੋਈ ਲੱਤ ਬਾਂਹ ਕੜਿੱਕੀ ਜਾਂਦੀ ਆ ਨਾ, ਉਹਦੀ ਚੀਕਾਂ ਮਾਰਦੇ ਆ। ਅੱਜ ਜਗਤਪੁਰੇ ਤੇ ਆ ਬਣੀ, ਅੱਜ ਜਗਤਪੁਰਾ ਉੱਠ ਖੜਿਆ ਤੇ ਤੁਹਾਡੇ ਨਾਲ ਦੇ ਪਿੰਡ ਕਿੱਥੇ ਗਏ? ਉਹ ਕੂਕ ਸੁੱਤੇ ਪਏ ਆ ਵੀ ਆਪਾਂ ਕੀ ਲੈਣਾ ਹੈ? ਜਿੱਦੇ ਉਹਨਾਂ ਤੇ ਆਈ, ਉਹਦੇ ਤੁਸੀਂ ਆਖੋਗੇ ਵੀ ਸਾਡੇ ਨਾਲ ਖੜਾ ਨਹੀਂ ਆ ਗਿਆ, ਆਪਾਂ ਕੀ ਲੈਣਾ ਹੈ? ਸਾਨੂੰ ਬਿਮਾਰੀ ਹੈ ਚਿੰਬੜ ਗਈ ਬਾਈ, ਵੀ ਕੋਈ ਪਾਣੀ ਦੀ ਗੱਲ ਕਰਦਾ, ਕੋਈ ਬੋਲੀ ਦੀ ਕਰਦਾ, ਕੋਈ ਕਿਸਾਨੀ ਦੀ ਕਰਦਾ, ਕੋਈ ਧਰਮ ਦੀ ਕਰਦਾ, ਕੋਈ ਕੌਮ ਦੀ ਕਰਦਾ। ਬਾਬਾ ਬਖਸ਼ੀਸ਼ ਜਾਣੇ ਜੇ ਧਰਮ ਕੌਮ ਦੀ ਗੱਲ, ਅਸੀਂ ਕੀ ਲੈਣਾ? ਚੱਕ ਕੇ ਅੰਮ੍ਰਿਤਪਾਲ ਵਰਗੇ ਲਾ ਕੇ ਐਨਐਸਏ ਡਿਬਰੂਗੜ੍ਹ ਸਿੱਟ ਤੇ, ਆਪਾਂ ਕੀ ਲੈਣਾ? ਸਾਨੂੰ ਕੀ ਸੀ? ਕੁੰਡੇ ਲਾ ਦੇ ਘਰਾਂ ਦੇ। ਕਿਹਦੀ ਖਾਤਰ ਆਇਆ ਉਹ ਨੌਜਵਾਨ ਡਿਬਰੂਗੜ੍ਹ ਚੱਲ ਕੇ ਬਈ? ਇਹੀ ਬਿਮਾਰੀ ਤੁਹਾਨੂੰ ਮਾਰੂਗੀ। ਬੰਦੇ ਗਿਣਤੀ ਦੇ ਆ, ਉਹ ਸਰਕਾਰ ਦੀਆਂ ਨਿਗਾਹਾਂ ਤੇ ਆ, ਅੱਖਾਂ ਤੇ ਆ। ਉਹਨਾਂ ਨੇ ਚੱਕ ਕੇ ਟਾਰਗੇਟ ਕਰਕੇ ਕਿਸੇ ਨੂੰ ਮਰਵਾਉਣਗੇ, ਕਿਸੇ ਨੂੰ ਫਸਾਉਣਗੇ ਤੇ ਤੁਹਾਨੂੰ ਐਂ ਦੱਬਣਗੇ ਲਿਆ ਕੇ। ਹੈਰਾਨੀ ਦੀ ਗੱਲ ਦੇਖੋ, ਇੱਥੇ ਲੁਧਿਆਣੇ ਦੀ ਗੱਲ ਆ, ਉੱਥੋਂ ਦਾ ਪੱਤਰਕਾਰ ਆ ਮਨੋਜ ਹੀਰਾ। ਮਨੋਜ ਹੀਰੇ ਨੇ ਆਪਣੀ ਫੇਸਬੁੱਕ ਤੇ ਇੰਨੀ ਗੱਲ ਲਿਖੀ ਹੈ ਕਿ ਭਈਆ ਜੀ ਸਰਪੰਚ ਬਣਨਗੇ, ਭਈਆ ਜੀ ਆਪਣੇ ਬੰਦਿਆਂ ਦੇ ਫਾਰਮ ਭਰਵਾ ਰਹੇ ਆ। ਇੰਨੀ ਗੱਲ ਦੇ ਉੱਤੇ ਮਨੋਜ ਹੀਰਾ ਪੱਤਰਕਾਰ ਤੇ ਲੁਧਿਆਣਾ ਪੁਲਿਸ ਨੇ ਦੰਗੇ ਭੜਕਾਉਣ ਦਾ ਪਰਚਾ ਦੇਤਾ। ਹੋ ਸਕਦਾ ਕੱਲ੍ਹ ਤੁਹਾਡੇ ਦੇ ਦੇਣ, ਸਾਡੇ ਦੇ ਦੇਣ, ਕਿਸੇ ਦੇ ਵੀ ਦੇ ਸਕਦੇ ਆ। ਜੇ ਅਸੀਂ ਆਪਣੀ ਹੋਂਦ ਦੀ ਗੱਲ ਕਰਾਂਗੇ, ਆਪਣੇ ਹੱਕ ਦੀ ਗੱਲ ਕਰਾਂਗੇ, ਤਾਂ ਸਾਨੂੰ